ਸੋਨੂੰ ਅਗਰ ਜਰ ਮੈਂ ਕਿ ਕਰ ਤੋ ਵੀ ਜਿਹੜੇ ਲੜਾਈ ਆ ਲੜਾਈ ਵੀ ਸੀ ਅਸੀਂ ਉਹਦੀ ਕੁੜੀ ਨੂੰ ਰੋਕਦੇ ਸੀ ਵੀ ਸਾਡੇ ਘਰੇ ਨਾ ਆਵੇ ਤੇ ਇਹਦੇ ਅਸੀਂ ਅੱਥੇ ਗਏ ਆ ਤੇ ਕੁੜੀ ਬੈਠੀ ਸੀ ਕਿ ਨਹੀਂ ਮਾਂ ਬੇੜੀ ਦਾ ਬਾਪ ਵੀ ਬੈਠਾ ਸੀ ਤੇ ਅਸੀਂ ਕਿਹਾ ਵੀ ਸਾਡੇ ਘਰੇ ਨਾ ਭਾਈ ਆਇਆ ਕਰ ਵੀ ਸਾਡੇ ਘਰੇ ਸਾਡੀ ਕੁੜੀ ਆ ਵੀ ਸਾਡੇ ਘਰੇ ਨਾ ਆਉਂਦੀ ਲੋੜ ਦੀ ਉਹਦੀ ਮਾਂ ਨੇ ਉੱਠ ਕੇ ਮੇਰੇ ਭਾਈ ਦੇ ਥੱਪੜ ਮਾਰੇ ਠੀਕ ਆ ਜੀ ਜੇ ਥੱਪੜ ਮਾਰੇ ਉਹਨੇ ਤਹ ਇਹਦਾ ਘਰ ਵਾਲਾ ਬੈਠਾ ਸੀ ਉਹਨਾਂ ਨੇ ਹੱਥੋਂ ਭਾਈ ਹੋ ਗਈ ਸਾਡੀ ਨਾਲ ਦੀ ਨਾਲੇ ਉਹਨੇ ਸਾਨੂੰ ਜੱਫਾ ਪਾ ਲਿਆ ਅਸੀਂ ਉੱਪਰ ਪਾ ਲਿਆ ਅਸੀਂ ਬਾਹਰ ਖੜੀ ਸੀ ਕਿ ਮੈਂ ਤੇ ਮੇਰੇ ਚਾਚਾ ਜੀ ਇੱਕ ਖੰਡੇ ਕਰਵਾਨਾ ਲੈ ਕੇ ਸਾਡੇ ਤੇ ਆਏ ਨੇ ਸਾਡੇ ਤੇ ਹਮਲਾ ਕੀਤਾ ਇਹਨਾਂ ਨੇ ਤੇ ਬੁਰੇ ਘਰ ਦੇ ਉੱਤੇ ਇੱਟਾਂ ਰੋਲ ਦੇ ਚਲਾਏ ਨੇ ਇਹਨਾਂ ਨੇ 15 ਤੋਂ 20 ਮਿੰਟ ਬਾਅਦ ਪੁੱਛ ਤੋਂ 30 ਬੰਦੇ ਆਏ ਨੇ ਸਾਡੇ ਹਾਲ ਕਰਦੇ ਇਹਨੇ ਬੁਰੇ ਕਰਕੇ ਮਾਰਨ ਮਰੀਏ ਮੇਰੇ ਭਾਈ ਬਾਹਰ ਸੀਗਾ ਇੱਕ ਛੋਟਾ ਮੇਰਾ ਭਾਈ ਬਾਹਰ ਸੀਗਾ ਜਿਹਨੇ ਥੱਪੜ ਜਿਨ੍ਹਾਂ ਦੇ ਥੱਪੜ ਮਾਰੇ ਮੇਰੇ ਭਾਈ ਦੇ ਉਸ ਟਾਈਮ ਬਾਹਰ ਸੀ ਬੰਦੇ ਬਲਾ ਕੇ ਸਾਡੇ ਘਰ ਤੇ ਹਮਲਾ ਕੀਤਾ ਮੈਂ ਇਕੱਲਾ ਬਾਹਰ ਖੜਾ ਸੀਗਾ ਮੇਰੇ ਨੱਥੇ ਤੇ ਸਾਰਿਆਂ ਨੇ ਇਹਨਾਂ ਨੇ ਢੱਕੂਏ ਕੁਰਪਾਨਾ ਲੈ ਕੇ ਮੇਰੇ ਉੱਤੇ ਇਕੱਲੇ ਉੱਤੇ ਵਾਰ ਕਰਤਾ ਇੰਨਾਂ। ਕਿਉਂ ਜੀ ਇਹਨਾਂ ਦੀ ਆਪਸ ਚ ਆਂਡੀ ਗਵਾਂਡੀਆਂ ਦੀ ਲੜਾਈ ਸੀਗੀ। ਉਹਦੇ ਆਸਾਨ ਨੂੰ ਲੈ ਕੇ ਇਹਨਾਂ ਦੀ ਕੋਈ ਆਪਸ ਚ ਲੜਾਈ ਝਗੜਾ ਹੋ ਗਿਆ ਦੋਸਤੋ ਮੈਂ ਵੇਨ ਲੈ ਕੇ। ਕੀ ਨਗਰੀ? ਸੋਨੂ ਅਵਿਰ ਜੀ ਬਰਨੂ। ਸੋਨੂ ਵੀਰੇ ਕੀ ਗੱਲ ਹੋਈ ਜਿਹੜੀ ਲੜਾਈ ਹੈ? ਲੜਾਈ ਵੀਰ ਜੀ ਅਸੀਂ ਇਹਨਾਂ ਦੀ ਕੁੜੀ ਨੂੰ ਰੋਕਦੇ ਸੀ ਵੀ ਸਾਡੇ ਘਰੇ ਨਾ ਆਵੇ। ਤੇ ਇਹੇ ਅਸੀਂ ਉਥੇ ਗਏ ਆ ਤੇ ਕੁੜੀ ਬੈਠੀ ਸੀ ਕਿ ਨਹੀਂ ਮਾਂ ਬੇਟੀ ਦਾ ਬਾਪ ਵੀ ਬੈਠਾ ਸੀਗਾ ਜੀ ਤੇ ਅਸੀਂ ਕਿਹਾ ਵੀ ਸਾਡੇ ਘਰੇ ਨਾ ਭਾਈ ਆਇਆ ਕਰ ਵੀ ਸਾਡੇ ਘਰੇ ਸਾਡੀ ਕੁੜੀ ਆ ਵੀ ਸਾਡੇ ਘਰੇ ਨਾ ਆਉਂਦੀ ਲੋੜ ਨਹੀਂ ਉਹਦੀ ਮਾਂ ਨੇ ਉੱਠ ਕੇ ਮੇਰੇ ਭਾਈ ਦੇ ਥੱਪੜ ਮਾਰਿਆ ਠੀਕ ਆ ਜੀ ਜੇ ਥੱਪੜ ਮਾਰਿਆ ਉਹਨੇ ਤਾਂ ਇਹਦਾ ਘਰ ਵਾਲਾ ਬੈਠਾ ਸੀ ਉਹਨਾਂ ਨੇ ਹੱਥੋਂ ਭਾਈ ਹੋ ਗਈ ਸਾਡੀ ਨਾਲ ਦੀ ਨਾਲੇ ਉਹਨੇ ਸਾਨੂੰ ਜੱਫਾ ਪਾ ਲਿਆ ਅਸੀਂ ਉਹਨੂੰ ਪਾ ਲਿਆ ਤੇ ਸਾਡੇ ਘਰ ਦੇ ਇਕੱਠੇ ਹੋ ਕੇ ਆਗੇ ਨਾਲ ਦੀ ਨਾਲ ਸਾਨੂੰ ਛਡਾ ਲਿਆ ਅਸੀਂ ਘਰੇ ਵਾਗ ਗਏ ਆਪਣੇ ਨਾਲ ਦੀ ਨਾਲ ਤੇ 15 ਤੋਂ 20 ਮਿੰਟ ਬਾਅਦ 25 ਤੋਂ 30 ਬੰਦੇ ਆਏ ਨੇ ਸਾਡੇ ਹਾਲ ਕਰਦੇ ਇਹਨੇ ਬੁਰੇ ਕਰਕੇ ਮਾਰਨ ਜਿਹਨਾਂ ਨੇ ਜਿਹਨਾਂ ਨੇ ਥੱਪੜ ਮਾਰਿਆ ਮੇਰੇ ਭਾਈ ਦੇ ਉਸ ਟਾਈਮ ਬਾਹਰ ਸੀ ਲੜਾਈ ਕਿਹੜੀ ਜਗ੍ਹਾ ਹੋਈ ਲੜਾਈ ਬੰਤਰਾਮ ਕਲੋਨੀ ਚ ਹੋਈ ਹੈ ਤੇ ਇਹ ਤੁਹਾਨੂੰ ਪਛਾਣ ਆ ਹੈ ਕੁਝ ਬੰਦੇ ਮੈਨੂੰ ਤਿੰਨ ਬੰਦੇ ਦੀ ਪਛਾਣ ਆ ਜੀ ਅਮਰਤਪਾਲ ਆ ਜੀ ਇੱਕ ਖਾਨ ਆ ਜੀ ਜਿਹੜਾ ਇੱਥੇ ਲਵੀ ਆ ਸਾਡੇ ਘਰ ਦੇ ਜਿਹੜੀ ਘਰ ਵਾਲੀ ਨੇ ਥੱਪੜ ਮਾਰਿਆ ਮੇਰੇ ਭਾਈ ਦੇ ਤੇ ਇੱਕ ਸੋਨੂ ਆ ਜੀ ਮੁੰਡਾ ਥੋੜੇ ਪਹਿਲਾਂ ਇਹ ਭਾਂਡੇ-ਪੁੰਡੇ ਵੀ ਮੰਨਦੇ ਰਹੇ ਨੇ ਛੋਟੇ ਹਾਂਜੀ ਹਾਂਜੀ ਪਹਿਲਾਂ ਕੰਮ ਕਰਦੇ ਸੀ ਸਾਡੇ ਜਿਹੜੀਆਂ ਦੇ ਕੰਮ ਕਰਕੇ ਗਏ ਨੇ ਉਹ ਟਾਈਮ ਤੇ ਅਸੀਂ ਤਾਂ ਸੋਚੀ ਵੀ ਨਹੀਂ ਸੀ ਕਿ ਸਾਡੇ ਨਾਲ ਇਹ ਗੱਲਾਂ ਹੋਣਗੀਆਂ ਵੀ ਇਹ ਕਰ ਸਕਦੇ ਨੇ ਅਜਿਆ ਕੁਝ ਇਹਨਾਂ ਨੇ ਆ ਕੇ ਸਾਡੇ ਜਦ 215 ਤੋਂ 20 ਮਿੰਟ ਵਾ ਅਸੀਂ ਅੰਦਰ ਵਾ ਕੇ ਕੁੰਡੇ-ਗੰਡੇ ਲਾ ਲਏ ਮੇਰਾ ਭਾਈ ਨਾਲ ਹੀ ਰਹਿੰਦਾ ਗੱਡੀਆਂ-ਗੁੱਡੀਆਂ ਗੇਟ 'ਤੇ ਸਾਰਾ ਕੁਝ ਇਹਨਾਂ ਨੇ ਇਹਨਾਂ ਨੇ ਕਰਿਆ ਜੀ ਸਾਰਾ ਕੁਝ ਸਾਡੇ ਗੱਡੀਆਂ 'ਚ ਕੈਮਰੇ ਸਾਡੇ ਕੋਲ ਵੀਡੀਓ ਬਗੈਦਾ ਬਣੀ ਹੋਈ ਵੀਡੀਓ ਵੀ ਸਾਡੇ ਕੋਲ ਹੈ ਜੀ ਇਹ ਕੁੱਟ ਦੇ ਮਾਰ ਦੇ ਦੀ ਵੀਡੀਓ ਹੈਗੀ ਸਾਡੇ ਕੋਲ ਬਸ ਹੋਰ ਕੁਝ ਨਹੀਂ ਬਸ ਅਸੀਂ ਮੈਂ ਉੱਪਰ ਸੀ ਕੋਠੇ ਤੇ ਮੈਨੂੰ ਥੱਲੇ ਨਹੀਂ ਆਉਣ ਦਿੱਤਾਗਾ ਚਾਬੀਆਂ ਰੱਖ ਕੇ ਭੁੱਲ ਗਏ ਅਸੀਂ ਮੇਰਾ ਭਾਈ ਮੇਰਾ ਭਾਈ ਬਾਹਰ ਸੀਗਾ ਉਹਨੂੰ ਇਹ ਕੁੱਟ ਗਿਆ ਲੇ ਮੇਰੇ ਪਾਈ ਦੇ ਸੱਟਾ ਬੋਧ ਲੱਗੀਆਂ ਹੋਈਆਂ ਨੇ ਨਜਾਇਜ਼ ਸੱਟਾਂ ਲੱਗੀਆਂ ਨੇ ਸਿਰ 'ਚ ਵੀ ਲੱਗੀ ਹੋਈ ਹੈ ਜੀ ਉਹਦੇ ਬਾਹਾਂ ਬੂ ਨਹੀਂ ਆਣ ਚੰਗੇ ਨਹੀਂ ਬੱਚਿਆਂ ਦਾ ਹੀ ਰੋਲਾ ਹੈ ਵੀ ਬੱਚੇ ਨੂੰ ਕਹਿੰਦੇ ਸਾਡੇ ਘਰੇ ਨਾ ਆਉਣ ਬਸ ਅਸੀਂ ਇੰਨੀ ਗੱਲ ਕਹਿੰਦੇ ਸੀਗੇ ਵੀ ਜਿਹੜੇ ਜਵਾਕ ਨੇ ਵੀ ਤੇਰੀ ਕੁੜੀ ਵੀ ਸਾਡੇ ਘਰੇ ਨਾ ਆਵੇ ਮੇਰੀ ਉਹ ਤੇਰੀ ਕੁੜੀ ਹੈ ਵੀ ਆਉਣੀ ਨਹੀਂ ਚਾਹੀਦੀ ਅੰਨੀਓ ਗੱਲ ਅਸੀਂ ਇਹਨੂੰ ਕਿਹਾ ਵੀ ਪਵੇੜਾ ਸਾਡੇ ਘਰੇ ਨਾ ਆਇਆ ਕਰ ਤੂੰ ਇਹਦੀ ਜਿਹੜੀ ਉਹਦੀ ਘਰ ਮਾਂ ਇਹਦੀ ਕੁੜੀ ਦੀ ਉਹਨੇ ਅੱਗੇ ਮੇਰੇ ਪਾਈ ਦਾ ਥੱਪੜ ਮਾਰਿਆ ਬਸ ਜਦੋਂ ਨੇ ਥੱਪੜ ਮਾਰੇ ਆ ਉਦੋਂ ਬਾਅਦ ਇਹਦਾ ਕਾਰਨ ਨਾਲ ਉੱਠ ਕੇ ਸਭ ਜਫਾ ਪਾਇਆ ਸੀ ਸਾਰੇ ਜਾਣੇ ਇੱਕੋ ਲੱਗਦੇ ਜਫੇ-ਜਫੀ ਹੋ ਗਏ ਉੱਥੇ ਨਾਲ ਦੀ ਨਾਲ ਅਸੀਂ ਅਸੀਂ ਤਾਂ ਕਹਿੰਦੇ ਵੀ ਸਖਤੋ ਸਖਤ ਕਾਰਵਾਈ ਕਰੀ ਜਾਵੇ ਜੀ ਮੇਰੇ ਘਰ ਦਾ ਹਾਲ ਦੇਖੋ ਵੀ ਕੀ ਕਰਕੇ ਗਏ ਨੇ ਬੰਦੇ ਨੇ ਕੋਈ ਛੱਡਿਆ ਨਹੀਂ ਜੇ ਬਾਈ ਚਾਂਸ ਮੈਂ ਵੀ ਬਾਹਰ ਹੁੰਦਾ ਤਾਂ ਇਹ ਮੈਨੂੰ ਮਾਰ ਦਿੰਦੇ ਬੰਦੇ ਪੂਰੇ ਮਾਰਨ ਦੇ ਨਾਲ ਟਾਕੂ ਆ ਪਿਸਤੌਲ ਵੀ ਸੀਗੇ ਇਹਨਾਂ ਕੋਲ ਕਰਪਾਨਾ ਰਾੜਾ ਇਹਨਾਂ ਦੇ ਕੋਲ ਸੀਗੀਆਂ ਵੀਡੀਓ ਦੇ ਵਿੱਚ ਵੀ ਦਿਖ ਰਹੀਆਂ ਨੇ ਤੁਸੀਂ ਦੇਖੋ ਵੀ ਕੀ ਕੁਝ ਨਹੀਂ ਹੈਗਾ ਇਹਨਾਂ ਦੇ ਕੋਲ ਬਸ ਐਨੀ ਮੈਂ ਅਰਦਾਸ ਕਰੂੰਗਾ ਵੀ ਮਾਲਕ ਵੀ ਇਹਨਾਂ ਨੂੰ ਬਸ ਉਹ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਬੰਦਿਆਂ ਨੂੰ ਅਸੀਂ ਤਾਂ ਇਹ ਇਨਸਾਫ ਮੰਗਦੇ ਆ ਵੀ ਬਸ ਕਾਹਨਾ ਕਿਸੇ ਨਾਲ ਹੋਰ ਪੰਗਾ ਪਾਵੇ ਇਹ ਜਗ੍ਹਾ ਹਰਮਨ ਸਿੰਘ ਜੀ ਕਿਹੜਾਈ ਹੋਈ ਆ ਕਿਸ ਨੂੰ ਲੈ ਕੇ ਆਇਆ ਤੁਸੀਂ ਸਰ ਇਹਦੇ ਸਾਡੇ ਨੂੰ ਕੁਝ ਨਹੀਂ ਪਤਾ ਸੀ ਕਿ ਕੀ ਗੱਲ ਹੋਈ ਇਹਨਾਂ ਜੀ ਜਦੋਂ ਅਸੀਂ ਬਾਹਰ ਖੜੇ ਸੀ ਕਿ ਮੇਰੇ ਤੇ ਮੇਰੇ ਚਾਚਾ ਜੀ ਇੱਕ ਖੰਡੇ ਕਰਪਾਨਾ ਲੈ ਕੇ ਸਾਡੇ ਤੇ ਆਏ ਨੇ ਸਾਡੇ ਤੇ ਹਮਲਾ ਕੀਤਾ ਇਹਨਾਂ ਨੇ ਤੇ ਪੂਰੇ ਘਰ ਦੇ ਉੱਤੇ ਿੱਟੇ ਰੋਂਦੇ ਚਲਾਏ ਨੇ ਇਹਨਾਂ ਨੇ ਸਰ ਜਿਹੜੇ ਹੈਗੇ ਸੀਗੇ ਅਸੀਂ ਬਾਹਰ ਖੜੇ ਸੀਗੇ ਸਰ ਨਾ ਸਰ ਕੋਈ ਲਗੜਾ ਨਹੀਂ ਸੀ ਕੋਨਾਂ ਨਾਲੇ ਕੋਈ ਇਹਨਾਂ ਦੀ ਆਪਦੀ ਹੋ ਸੀਗੀ ਸਾਡੇ ਨਾਲ ਹੀ ਅਸੀਂ ਬਾਹਰ ਖੜੇ ਸੀਗੇ ਚਾਚਾ ਪੁੱਤ ਜਈ ਤੇ ਉਸ ਤੋਂ ਬਾਅਦ ਇਹ ਖੰਡੇ ਕਰਪਾਨਾ ਲੈ ਕੇ ਆਏ ਨੇ ਸਾਡੇ ਤੇ ਬਾਤ ਕਰਨ ਲੱਗ ਗਏ ਇਹ ਨਾਉ ਦਾ ਪਤਾ ਹੀ ਨਹੀਂ ਜਿਹਦੇ ਬੰਦੇ ਨਾਉ ਸਰ ਇੱਕ ਦਾ ਅਮਰਿਤਪਾਲ ਆਈ ਇੱਕ ਦਾ ਨਾਮ ਸੋਨੂ ਆਈ ਇੱਕ ਨਾਮ ਦਾ ਖਾਨ ਆਈ ਸਰ ਨਹੀਂ ਇਹਨਾਂ ਦੇ ਬਾਰੇ ਕੁਝ ਨਹੀਂ ਪਤਾ ਹੈਗਾ ਕਿੱਥੇ ਰਹਿੰਦੇ ਨੇ ਕਿੱਥੇ ਨਹੀਂ ਰਹਿੰਦੇ ਆ ਸਰ ਦੋ ਜਣੇ ਨੂੰ ਮੈਂ ਜਾਣਦਾ ਸੀਗਾ ਤਿੰਨੇ ਜਾਣੇ ਸੀਗੇ ਦੋ ਦੋ ਸਾਡੇ ਕੰਮ ਕਰਕੇ ਗਏ ਨੇ ਇਕ ਉਹਨਾਂ ਨਾਲ ਕੰਮ ਕਰਦਾ ਸੀਗਾ ਉਹਨੂੰ ਜਾਣਦਾ ਸੀ ਵੀ ਇਹ ਸਾਡੇ ਸਰਪੰਡੇ ਤੋਂ ਹੁੰਦੇ ਸੀਗੇ ਹਾਂ ਇਹ ਸਰਪੰਡੇ ਤੋਂ ਹੁੰਦੇ ਸਾਡੇ ਛੋਟੇ ਹੁੰਦੇ ਹੀ ਉਹ ਦਿਨਾਂ ਨੂੰ ਜਾਣਦਾ ਹੀ ਤੇ ਤੀਜਾ ਬੰਦਾ ਕੌਣ ਸੀਗਾ ਕੱਲਾ ਨਾਮ-ਨਾਮ ਪਤਾ ਇਹਨਾਂ ਸੁਣਿਆ ਸੀ ਕਿ ਬੋਲਦੇ ਸੀਗੇ ਇਹ ਕੱਲਾ ਨਾਮ-ਨਾਮ ਸੁਣਿਆ ਸਾਡੀ ਰਾਇਸ਼ਾ ਕਿ ਬੰਦ ਗੁੰਗੋ ਮੰਦਲੋਨੀ ਗੁੰਗਾ ਮੰਦਲੋਵੇ ਜਸਪ੍ਰੀਤ ਇਹ ਜਿਹੜਾ ਸਾਡੇ ਲੋਕੀ ਕੀ ਗੱਲਬਾਤ ਇਹ ਗੱਲਬਾਤ ਜੀ ਰਾਤ ਹੋਈ ਹੈ ਜੀ ਰਾਤ ਵਿਚ ਆਣ ਪਛਾਤੇ ਸੀਗੇ ਤੇ ਤਿੰਨ ਮੈਨ ਸੀ ਮੁੰਡੇ ਮੂਰੇ ਪ੍ਰਵਾਸੀ ਨੇ ਇੱਕ ਦਾ ਨਾਮ ਅੰਮ੍ਰਿਤਪਾਲ ਐ ਇੱਕ ਦਾ ਨਾਮ ਸੋਨੂ ਆ ਇੱਕ ਖਾਨ ਖਾਨ ਐ ਜੀ ਬੰਦਾ ਇਹ ਇਹਨਾਂ ਨੇ ਬੰਦੇ ਬੁਲਾਏ ਇਹਨਾਂ ਨੇ ਬੰਦੇ ਬੁਲਾ ਕੇ ਸਾਡੇ ਘਰ ਤੇ ਹਮਲਾ ਕੀਤਾ ਮੈਂ ਇਕੱਲਾ ਬਾਹਰ ਖੜਾ ਸੀਗਾ ਮੇਰੇ ਨੇ ਹੱਥੇ ਤੇ ਸਾਰਿਆਂ ਨੇ ਇਹਨਾਂ ਨੇ ਟਕੂਏ ਕਿਰਪਾਨਾ ਲੈ ਕੇ ਮੇਰੇ ਉੱਤੇ ਇਕੱਲੇ ਉੱਤੇ ਵਾਰ ਕਰਤਾ ਜੀ ਇਹਨਾਂ ਨੇ ਵੀ ਕੋਈ ਪੁਰਾਣੀ ਬੇਚਾ ਦੀ ਕੋਈ ਰੰਜਸ ਨਹੀਂ ਹੈਗੀ ਕੋਈ ਪੁਰਾਣੀ ਰੰਜਸ ਨਹੀਂ ਮੈਂ ਤਾਂ ਜਾਣਦਾ ਵੀ ਨਹੀਂ ਸੀ ਚੱਜ ਨਾਲ ਉਹਨਾਂ ਮੈਂ ਤਾਂ ਤਿੰਨੇ ਜਣੇ ਨੂੰ ਪਛਾਣਦਾ ਐ ਵੀ ਇਹ ਬੰਦੇ ਮੈਂ ਦੇਖੇ ਹੋਏ ਸੀ ਜੋ ਮੇਰੇ ਢਿਗਾ ਚ ਸੀਗੇ ਉਹ ਜਾਣ ਪਛਾਣ ਸੀ ਜਿਵੇਂ ਮੇਰੇ ਨਾਲ ਉਹ ਬੰਦੇ ਸੀਗੇ ਜੀ ਵਿੱਚ ਉਹ ਮੂਰੇ ਮੇਨ ਸੀਗੇ ਇਹਨਾਂ ਨੇ ਬਲਾ ਕੇ ਘਰ ਦੇ ਉੱਤੇ ਹਮਲਾ ਕਰਾਤਾ ਸਾਰੇ ਉੱਤੇ ਜੀ ਕੀ ਗੱਲ ਕੀ ਹੋਈ ਗੱਲ ਕੋਈ ਕੁਝ ਨਹੀਂ ਜੀ ਪਹਿਲਾਂ ਥੋੜਾ ਕੋਈ ਰੋਲੇ ਨਹੀਂ ਜੀ ਕੋਈ ਗੱਲਬਾਤ ਪਤਾ ਹੀ ਨਹੀਂ ਸਾਨੂੰ ਜੇ ਪਤਾ ਹੁੰਦਾ ਤਾਂ ਫਿਰ ਤਾਂ ਅਸੀਂ ਵੀ ਉਹ ਮੈਂ ਤਾਂ ਇਹੀ ਖੜਾ ਸੀਗਾ ਜੀ ਗੇਟ ਬਾਹਰ ਹਾਂ ਜੀ ਟਾਂਕੇ ਲੱਗੇ ਨਹੀਂ ਸੀ ਸਿਰ ਤੇ ਇੱਕਾ ਸਿਰ ਚ ਟਾਂਕੇ ਲੱਗੇ ਨਹੀਂ ਜੀ ਠੀਕ ਹੈ ਕਿੱਥਾ ਬਾਹ ਤੇ ਟਾਂਕੇ ਲੱਗੇ ਨੇ ਸਭ ਮੰਗ ਰਹੇ ਬਾਹ ਤੇ ਟਾਂਕੇ ਸ਼ੀ ਮੰਗ ਕਰਦਣਾ ਚਾਹੀਦੀ ਮੰਗ ਤਾਂ ਇਨਸਾਫ ਮੰਗਦੇ ਆ ਜੀ ਇਨਸਾਫ ਚਾਹੀਦਾ ਬਸ ਸਾਡੀ ਸੁਣਵਾਈ ਹੋ ਨਹੀਂ ਰਹੀ ਸੁਣਵਾਈ ਹੋਵੇ ਸਾਡੀ ਇਹਨਾਂ ਤੇ ਪਰਚਾ ਦਰਜ ਹੋ ਗਏ ਇਹਨਾਂ ਨੂੰ ਚੱਕਿਆ ਜਾਵੇ ਜਿੱਥੇ ਜਿੱਥੇ ਹੈਗੇ ਨੇ ਸਾਰੇ ਕਿੱਚੇ ਜਾਣ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜੇ ਪ੍ਰਵਾਸੀ ਆ ਕੇ ਹਰ ਇੱਕ ਤੇ ਪੰਜਾਬੀਆਂ ਤੇ ਹਮਲੇ ਕਰਦੇ ਨੇ ਘਰਾਂ ਤੇ ਹਮਲੇ ਕਰਦੇ ਨੇ ਇਹਨੂੰ ਨੱਥ ਪਾਈ ਜਾਵੇ ਜੀ ਇਹ ਫੜੇ ਜਾਣ ਰਾਤ ਜਿਹੜੀ ਲੜਾਈ ਹੋਈ ਉਹਦੇ ਵਾਰ ਗੰਗਾ ਮੰਦਰ ਦੇ ਨਜ਼ਦੀਕ ਸੋਨੂ ਕਚੋਰੀਆਂ ਦੇ ਘਰੇ ਹਮਲਾ ਹੋਇਆ ਜੀ ਕਿਹਦਾ ਜੀ ਇਹਨਾਂ ਦੀ ਆਪਸ ਚ ਆਂ ਨਹੀਂ ਗਵਾਂਡੀਆਂ ਦੀ ਲੜਾਈ ਸੀਗੀ ਜਿਹਦੇ ਉਸਾਰ ਨੂੰ ਲੈ ਕੇ ਇਹਨਾਂ ਦੀ ਕੋਈ ਆਪਸ ਚ ਲੜਾਈ ਝਗੜਾ ਹੋ ਗਿਆ ਤੁਕੋ ਮੈਂ ਲੈ ਕੇ ਤੇ ਕੱਲ ਐਡਮਿਟ ਹੋਏ ਸੀਗੇ ਜੀ ਤੇ ਹੁਣ ਆਈਓ ਸਾਡਾ ਗਿਆ ਹੋਇਆ ਉਹ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ ਤੇ ਰਾਉਂਡ ਅਪ ਕਰਕੇ ਸੀ ਬੰਦੇਂਦਰ ਦਵਾਂਗੇ ਤੇ ਦੇਖਣ ਚਾਹਿਆ ਉਹਨਾਂ ਦੇ ਘਰ ਤੇ ਹਮਲਾ ਜਿਹੜਾ ਬਹੁਤ ਜ਼ਿਆਦਾ ਹੋਇਆ ਗੱਡੀ ਵੀ ਖਤਮ ਕਰ ਦਿੱਤੀ ਹੈ ਖਾਪਰੇ ਕਰਪਾਨਾ ਬਹੁਤ हां जी ਉਹ ਸਾਰੇ ਰਿਕਵਰ ਕਰਾਂਗੇ ਕਿ ਬਾਹਰ ਟੌਟਾਂ ਟਾਂਗੀਆਂ ਪਈਆਂ ਦੱਸਦੇ ਸੀਗੇ ਵੀ ਉਹ ਇਹਨਾਂ ਨੇ ਮਾਰੀ ਜਾਂਦੇ ਉਹਨਾਂ ਦੇ ਤੇ ਹਮਲਾ ਕੀਤਾ ਠੀਕ ਹੈ ਤੇ ਉਹ ਸਾਰੇ ਅਸੀਂ ਬੰਦੇਰਾ ਹੁਣ ਕਰ ਲਾਂਗੇ ਠੀਕ ਹੈ ਉਹ